ਨਜ਼ਾਰਾ।
ਜੇ ਜਫਾ
ਤਾਜੇ ਤੇ ਕੀਪੇ ਦੀ ਬੱਗੀ ਤਿੱਤਰੀ ਕਮਾਂਡੋ ਨਿਕਲੀ ਹੋਇਆ। ਇਹ ਕਬੱਡੀ ਦਾ ਮੱਚਦਾ ਗਿਆ ਤੇ ਕੀਪਾ ਭੂੰਦੜ ਵਾਲਾ ਮੇਰੇ ਵੀਰੋ। ਇਹ ਪਹਿਲਾ ਪੁਆਇੰਟ ਕਹਿੰਦੇ ਇਸ ਮੈਚ ਦਾ ਦੁੱਲੇ ਬੱਗਿਆਂ ਵਾਲੇ ਨੇ ਆਪਣੀ ਟੀਮ ਦੇ ਬੱਗਿਆਂ ਵਾਲਾ। ਖੁਸ਼ੀ ਹੈ, ਵੇਖਦਾ ਵੀ ਕਿ ਬੱਗੀ ਤਿੱਤਰੀ ਕਮਾਂਡੋ ਨਿਕਲੀ ਤੇ ਉੜਦੀ ਨੂੰ ਬਾਜ ਪੈ ਗਿਆ। ਲਓ, ਉਹ ਸਵਾਦ ਆ ਗਿਆ ਓ।
ਓ ਵਾਹ ਓਏ, ਕੀ ਜੱਗੀ ਭੂੰਦੜ ਵਾਲਿਆ ਹੈ, ਕੀ ਪਸੀਨੇ ਦੀ ਯਾਰੀ, ਪਰ ਗੁਰਤਾਜ ਸਿੰਘ ਤਾਜਾ ਕਾਲੇ ਸੰਘਿਆ ਪਿੰਡ ਦਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ।
ਕਰਦਾ ਸ਼ਰੀਰ।
ਫਾਈਨਲ ਮੈਚ ਕਹਿੰਦੇ ਇਸ ਵੇਲੇ ਸੱਤ ਵੱਜ ਅੱਠ ਵੱਜ ਕੇ ਪੈਂਤੀ ਮਿੰਟ ਤੇ ਖੇਡਿਆ ਜਾ ਰਿਹਾ ਹੈ।
ਇਹ ਪਿੱਠੋ ਵਾਲਾ, ਪਿੱਠੋ ਵਾਲਾ ਹੈ।
ਅੱਠ ਵੱਜ ਕੇ ਪੈਂਤੀ ਮਿੰਟ ਤੇ ਫਾਈਨਲ ਖੇਡਿਆ ਜਾ ਰਿਹਾ ਤੇ
ਪੱਟੀ ਪਾ ਦਿੱਤੀ ਹੈ ਮੇਰੇ ਵੀਰੋ ਰਾਣੀ ਵਾਲੀਆ। ਇਹ ਕੋਨੀ ਤੇ ਉੱਡਣਾ, ਉੱਡਣਾ ਤੇ ਕੋਨੀ ਹੋ ਗਿਆ। ਫਾਈਨਲ ਮੈਚ ਦਾ ਸਵਾਦ ਆਇਆ ਤੇ ਲਲਕਾਰਾ ਖੁੱਲ
ਪਾਉਣ ਦੇ ਲਈ ਵਾਧਾ ਹੋਇਆ ਹੈ।
ਜੇ ਪਿੱਥੋਂ ਵਾਲਾ ਸ਼ੀਰਾ ਜਫਾ ਲਾਵੇਗਾ, ਸਾਡੇ ਮਿੰਟੂ ਬੋਰਡ ਵੱਲੋਂ ਪੰਜ ਸੌ ਦਿੱਤਾ ਜਾਣਾ ਹੈ ਤੇ ਪੰਜ ਸੌ ਦੁੱਗਾ ਵਾਲੇ ਖੁਸ਼ੀ ਦੇ ਲਈ ਹਰ ਇੱਕ ਜਫੇ ਦੇ ਉੱਤੇ।
ਇਹ ਹੈ
ਲਓ ਖੇਡ ਦੇ ਮੈਦਾਨ ਦੇ ਵਿੱਚ
ਲੋ ਦੁੱਲਾ ਬੱਗੇ ਪਿੰਡ ਦਾ ਮੇਰੇ ਵੀਰੋ ਇਸ ਵੇਲੇ
ਸਾਡਾ ਵੀਰ ਸੰਗਤੀ ਵਾਲਾ ਠੇਕੇਦਾਰ ਤੇ ਅਮਨ ਵੱਲੋਂ ਪੰਜ ਸੌ ਇੱਕ ਹਜ਼ਾਰ ਹੋਵੇਗਾ ਦੁੱਗਾ ਵਾਲੇ ਦਾ। ਅਮਨਾ ਗੱਲ ਕਰੇਗਾ।
ਅੱਜ ਕਹਿੰਦੇ ਬੱਤੀ ਟੀਮਾਂ ਨੇ ਭਾਗ ਲਿਆ ਤੇ ਜਸਵੀਰ ਜੈਜੀ ਤੇ ਬੇਅੰਤ ਜੈਜੀ, ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਇਹ ਰੂਲ ਫੋਲੋ ਕੀਤਾ। ਆਓ ਦੁੱਗਾ ਵਾਲਾ ਖੁਸ਼ੀ ਤੇ ਜੱਗੀ ਭੂੰਦੜ, ਜੱਗੀ ਭੂੰਦੜ ਤੇ ਖੁਸ਼ੀ, ਜੱਗੀ ਭੂੰਦੜ ਤੇ ਖੁਸ਼ੀ।
ਫੜਿਆ ਗੁੱਟ ਮੇਰੇ ਵੀਰੋ। ਲਓ ਸਵਾਦ ਕਬੱਡੀ ਦਾ ਨਜ਼ਾਰਾ, ਖੇਡ ਕਬੱਡੀ ਦਾ ਨਜ਼ਾਰਾ, ਖੇਡ ਕਬੱਡੀ ਦਾ।
ਫੜਿਆ ਗਿਆ ਗੁੱਟ, ਹੰਡਰਡ ਵੱਲੋਂ ਹਜ਼ਾਰ ਰੁਪਇਆ ਹੋਣਾ ਜੇ ਜਫਾ ਲੱਗੂ ਤੇ। ਓ ਫੜਿਆ ਗਿਆ ਗੁੱਟ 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 ਗੁੱਟ।
ਉਹ ਮਹਿਲਾ ਚੌਕ ਵਾਲਿਓ ਮਾਰ ਦੋ ਲਲਕਾਰ।
ਅਮਨੇ ਵੱਲੋਂ ਪੰਜ ਸੌ ਤੇ
ਲੈਂਬਰ ਸਿੱਧਵਾਂ ਧਰੂ ਦੋਦਰ ਰਿੱਕੀ ਜਨਾਬ ਜੋਧਾ ਕੋਠਿਆਂ ਵਾਲਾ ਗੁਰਪ੍ਰੀਤ ਸੇਖੋਂ ਉਹਨਾਂ ਦੇ ਤੇ ਰਿੰਕੂ ਰੰਧਾਵਾ ਵੀ ਕਹਿੰਦੇ ਲਾਈਵ ਜੁੜਿਆ ਹੋਇਆ ਇਹਨਾਂ ਮੈਚਾਂ ਦੇ ਨਾਲ। ਮਿੰਟੂ ਸਰਪੰਚ ਪੁੱਜਿਆ ਹੋਇਆ। ਇਧਰ ਕੀਪਾ ਭੂੰਦੜ ਵਾਲਾ ਵੇਖਦਾ ਵੀ ਤਾਜੇ ਤੇ ਕੀਪੇ ਦੇ ਦਰਮਿਆਨ।
ਬਲਵਿੰਦਰ ਕਹਿੰਦੇ ਠੇਕੇਦਾਰ ਸੰਗਤੀ ਵਾਲਾ ਤੇ ਅਮਨੇ ਵੱਲੋਂ ਦੋ ਸੌ ਰੁਪਏ ਇਸ ਨੌਜਵਾਨ ਲਈ।
ਓ ਜਫਾ ਲੱਗ ਗਿਆ। ਹੈਲੋ ਹੈਲੋ
ਮਹਿਲਾ ਚੌਕ ਵਾਲਿਓ, ਜਿਹਦਾ ਦਿਲੋਂ ਸਵਾਦ ਆਇਆ ਲਲਕਾਰਾ ਮਾਰ ਲਿਓ।
ਓ ਕਹਿੰਦੇ ਦਿਲੋਂ ਸਵਾਦ ਇਕੱਲੇ ਮਹਿਲਾ ਚੌਂਕ ਵਾਲਿਆਂ ਨੂੰ ਨਹੀਂ ਆਇਆ, ਪੂਰੀ ਦੁਨੀਆ ਦੇ ਖੇਡ ਪ੍ਰੇਮੀਆਂ ਨੂੰ ਆਇਆ।
ਬੱਬੀ ਸ਼ੇਰੋ ਤੇ ਜੱਸੀ ਸ਼ੇਰੋ ਉਹਨਾਂ ਦਾ ਵੀ ਜੈਜੀ।
ਲਓ ਬੇਨੜੇ ਵਾਲੇ ਤੇ ਨੌਜਵਾਨ ਗੱਭਰੂ ਕਹਿੰਦੇ ਦੁੱਲਾ ਬੱਗਿਆਂ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ।
ਲਓ ਦੁੱਲੇ ਦੀ ਕਬੱਡੀ ਇਸ ਵੇਲੇ। ਇਹ ਹੈ ਕੀਪਾ ਭੂੰਦੜ ਵਾਲਾ ਮੇਰੇ ਵੀਰੋ।
ਵਾਹ ਓਏ ਕੀ ਪਿਆ ਭੁੰਦੜ ਵਾਲਿਆ ਹੈ। ਜਿੰਦੀ ਸੁਪਰ ਟੀਮ ਮੰਨੀ ਗਈ ਆ ਮੇਰੇ ਵੀਰੋ।
ਇਧਰ ਜਾਦੂਗਰ ਨੇ ਕਬੱਡੀ ਪਾ ਦਿੱਤੀ ਹੈ ਮੇਰੇ ਵੀਰੋ।
ਬਿੰਦਰ ਧਾਲੀਵਾਲ ਉਹਨਾਂ ਵੱਲੋਂ ਸਾਡੇ ਲਈ ਇੱਕ ਸੌ ਰੁਪਏ ਪੁੱਜਦਾ ਕੀਤਾ ਗਿਆ, ਵੱਡਾ ਧੰਨਵਾਦ ਹੈ। ਮਿੰਟੂ ਮ- ਵੱਡਾ ਧੰਨਵਾਦ ਹੈ। ਸੁਕਰੀ ਮਿਸਤਰੀ ਉਹਨਾਂ ਵੱਲੋਂ ਸੌ ਰੁਪਏ ਸਾਡੇ ਲਈ ਪੁੱਜਦਾ ਕੀਤਾ ਗਿਆ। ਬਿੰਦਰ ਧਾਲੀਵਾਲ ਤੇ ਸੁਕਰੀ ਮਿਸਤਰੀ ਯੂਨੀਅਨ ਵੱਲੋਂ।
ਉਧਰ।
ਕਹਿੰਦੇ ਗੁਰਲਾਲ ਘਨੌਰ ਮਹਾਨ ਕਬੱਡੀ ਖਿਡਾਰੀ, ਕਹਿੰਦੇ ਗੁਰਲਾਲ ਵੀ ਆਨੰਦ ਮਾਣਦਾ ਹੈ ਇਸ ਮੈਚ ਦਾ। ਲਾਲ ਕੋਲ ਮੇਰੇ ਵੀਰੋ, ਉਹ ਵੀ ਉਸਤਾਦ ਕਹਿੰਦੇ ਆਨੰਦ ਮਾਰ ਰਹੇ ਇਸ ਮੈਚ ਦਾ। ਇਧਰ ਜੱਗੀ ਨੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਈ ਹੈ।
ਵਾਕਈ ਕਹਿੰਦੇ ਚੰਗਿਆਂ ਤੋਂ ਕੁਝ ਸਿੱਖਣ ਨੂੰ ਹੀ ਮਿਲਦਾ। ਗੱਲ ਚੰਗੀ ਚੰਗਿਆਂ ਦੀ ਦੱਬ ਕੇ ਵਾਹੀਏ, ਰੱਜ ਕੇ ਖਾਈਏ, ਥੋੜਾ ਖਾਈਏ ਖਰਚ ਲਈਏ, ਥੋੜਾ ਦਾਨ ਪੁੰਨ ਤੇ ਲਾਈਏ। ਆ ਹੈ ਨੌਜਵਾਨ ਮੇਰੇ ਵੀਰੋ।
ਇਧਰ ਤਾਜੇ ਦੀ ਕਬੱਡੀ ਤੇ ਦੋ ਸੌ ਕਹਿੰਦੇ ਆਪਣਾ ਢੇਰੀਆਂ ਦੇ ਵਿੱਚ
ਲੈ ਵੀ ਬਾਈ, ਪਾਸੇ ਹਟ ਜਾਓ, ਨਜ਼ਾਰਾ ਲੈਣ ਦਿਓ ਕਬੱਡੀ ਦਾ ਤਾਜਾ ਕਾਲੇ ਸੰਘਿਆਂ ਦਾ। ਪਿੱਥੋਂ ਵਾਲਾ ਜੱਟ ਕਹਿੰਦੇ ਆਈ ਤੇ ਆਇਆ ਹੋਵੇ ਤੇ ਗੱਲ ਵੱਖਰੀ ਕਰ ਦਿੰਦਾ।
ਬੱਲੇ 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 ਬੱਲੇ, ਬਾਹੋ ਪਿੱਥੋਂ ਵਾਲਿਆ।
ਕਿ ਖੜਕ ਸਾਨ ਜੱਟ ਨੂੰ
ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ, ਇਹ ਤੂਫਾਨ ਜੱਟ ਨੂੰ।
ਇਹ ਹੈ ਮਹਾਨ ਖਿਡਾਰੀ ਮੇਰੇ ਵੀਰੋ।
ਤੂਫਾਨਾਂ ਨੂੰ।
ਇਧਰ ਕੋਨੀ ਜਾਦੂਗਰ, ਜਾਦੂਗਰ ਤੇ ਕਹਿੰਦੇ ਖੁਸ਼ੀ ਅਰੇ ਬੱਲੇ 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 ਬੱਲੇ, ਪੁਆਇੰਟ ਰੇਡਰ ਵੀਰੋ।
ਇਹਨੂੰ ਕਹਿੰਦੇ
ਇਹ ਹੈ ਕਹਿੰਦੇ ਜੱਜੀ ਭਰਾਵਾਂ ਦਾ ਮੇਲਾ ਮੇਰੇ ਵੀਰੋ।
ਲੈਂਬਰ ਸਿੱਧਵਾਂ ਵਾਲੇ ਦਾ ਮੇਲਾ ਹੈ, ਧਰੂ ਦੌਧਰ ਵਾਲੇ ਦਾ ਮੇਲਾ ਤੇ ਕਹਿੰਦੇ ਬਿੱਲੇ ਵਾਲੇ ਰਿੰਕੂ ਦਾ ਮੇਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਫਾਈਨਲ ਚੱਲ
ਮੋਗੇ ਤੋਂ ਪੁੱਜਾ ਹੈ ਸਾਡਾ ਭਰਾ, ਸਾਨੂੰ ਮਾਣ ਹੈ ਕਮੇਕਰ ਤੇ। ਇਧਰ ਨੌਜਵਾਨ ਕਹਿੰਦੇ ਖੁਸ਼ੀ ਤੁੱਗਿਆਂ ਵਾਲਾ, ਵੇਖ ਲਾਂਗੇ ਹੁਣ ਜੱਗੀ ਦੇ ਨਾਲ ਪੰਗਾ ਪੈ ਗਿਆ। ਬੱਲੇ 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 ਵੇ ਕਬੱਡੀ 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 ਕਬੱਡੀ, ਉਹ ਵਾਹ ਵੇ
ਸੀ। ਧੰਨਵਾਦ ਹੈ ਜੱਸੀ ਨੇ, ਬੇਅੰਤ ਨੇ, ਲੈਂਬਰ ਉਹਨਾਂ ਨੇ, ਧਰੂ ਉਹਨਾਂ ਨੇ ਕਹਿੰਦੇ ਇਹ ਵਾਅਦਾ ਕੀਤਾ ਸੀ ਵੀ ਬੱਤੀ ਟੀਮਾਂ ਹੋਣਗੀਆਂ, ਪਰ ਬੱਤੀ ਹੋਈ ਹੈ ਮੇਰੇ ਵੀਰੋ।
ਆਹ ਪਿੱਥੋਂ ਵਾਲਾ, ਪਿੱਥੋਂ ਵਾਲਾ ਹੋ ਗਿਆ ਮਿੱਤਰੋ, ਉਹ ਪਿੱਥੋਂ ਵਾਲਾ।
ਇਹ ਪਿੱਥੋਂ ਵਾਲਾ ਸ਼ੀਰਾ ਵਾਲੀਏ ਬੜਾ ਸਟਾਪਰ ਭੈੜਾ ਨਹੀਂ।
ਇੱਕ ਵਾਰੀ ਜੇ ਪੈ ਗਏ ਪਿੱਛੇ ਮੁੜਨੀ ਛੱਡਦਾ ਖਹਿੜਾ ਨਹੀਂ।
ਮੈਨੂੰ ਲੱਗਦਾ ਵੀ ਸੇਬਾਂ ਦੀ ਪੇਟੀ ਹੈ ਜਿਹੜੀ ਐਨ ਸਿਰੇ ਦਾ ਮੇਲਾ ਹੈ, ਦੁਨੀਆ ਦੇ ਸੁਪਰਸਟਾਰ ਭਿੜ ਰਹੇ ਹੈ।
ਹੋ ਰਹੀ ਹੈ ਮੇਰੇ ਵੀਰੋ। ਲਓ
ਉੱਡਣਾ ਕਾਲੇ
ਮਨਜਿੰਦਰ।
ਸਹੀ ਟਾਈਮ ਹੈ ਫਾਈਨਲ ਮੈਚ ਸਮਾਪਤੀ ਦਾ, ਅੱਠ ਵੱਜ ਕੇ ਇਕਤਾਲੀ ਮਿੰਟ ਦਾ ਸਮਾਂ ਹੈ। ਜੇ ਅੱਠ ਵਜੇ ਦੇ ਨਾਲ ਮੇਲਾ ਹੋ ਜੇ ਫਿਰ ਵੀ ਵਧੀਆ, ਪਰ ਆਹ ਵੀ ਟਾਈਮ ਗੁੱਡ ਹੈ।
ਲਓ ਦੁੱਲਾ, ਦੁੱਲਾ ਤੇ ਕੀਪਾ ਮੇਰੇ ਵੀਰੋ।
ਵਾਹ ਕੁਝ ਵੀ ਹੋ ਸਕਦਾ ਹੈ।
ਪੁਆਇੰਟ। ਲਓ ਇਸ ਵੇਲੇ ਜੱਗੀ ਨੇ ਕਬੱਡੀ ਪਾਈ ਹੈ। ਇਧਰ ਸਾਡੇ ਜਸਵੀਰ ਜੱਜੀ ਹੁਣੀ ਲੈਂਬਰ ਸਿੱਧਵਾਂ ਸਿੱਧਵਾਂ ਵਾਲਾ ਮਾਣ ਕਰਦਾ ਯਾਰੀ ਹੈ, ਵੱਡੇ ਪਿਆਰ ਹੈ ਕਹਿੰਦੇ ਕਬੱਡੀ ਦੇ ਸਟਾਲਾਂ ਨਾਲ। ਤਾਜਾ ਕਾਲੇ ਸਿੰਘਾਂ ਵਾਲਾ ਇਸ ਵੇਲੇ ਕਬੱਡੀ।
ਉਧਰ ਕਹਿੰਦੇ ਲੈਂਬਰ ਹੁਣੀ ਵੀ ਮੈਚਾਂ ਦਾ ਆਨੰਦ ਮਾਣਦੇ ਆ।
ਪਿੱਥੋਂ
ਬੈਠੇ ਮੇਰੇ ਵੀਰੋ।
ਉਹ
ਪਿੱਥੋਂ ਵਾਲਾ, ਪਿੱਥੋਂ ਵਾਲਾ, ਪਿੱਥੋਂ ਵਾਲਾ, ਪਿੱਥੋਂ ਵਾਲਾ ਸ਼ੀਰਾ।
ਵੱਲੋਂ ਜਿਹੜੇ ਅਮਨੇ ਹੁਣੀਆਂ ਵੱਲੋਂ, ਬਲਵਿੰਦਰ ਸੰਗਤੀ ਵਾਲਾ, ਸਾਰੇ ਭਰਾ ਠੇਕੇਦਾਰ ਅੱਜ ਵੱਡੇ ਜਿਹੜੇ ਮਾਇਆ ਦੇ ਗੱਫੇ ਵੜਦੇ ਆ। ਲਓ ਫਿਰ ਆ
ਲਓ ਜੱਗੀ ਭੂੰਦੜ, ਜੱਗੀ ਜੱਗੀ ਜੱਗੀ।
ਹਾਂ ਹਾਂ ਨੌਜਵਾਨ।
ਜਿਨ੍ਹਾਂ ਦੇ ਦੁੱਖ ਸੁੱਖ ਦੇ ਵਿੱਚ ਕਹਿੰਦੇ ਲੈਂਬਰ ਧਰੂਣੀ ਮੇਰੇ ਵੀਰੋ ਰਿੰਕੂ ਨਹੀਂ ਕਰਦੇ ਆ। ਲਓ ਕੀਤਾ ਇਧਰ ਆਮਣਾ ਕਹਿੰਦਾ ਪੰਜ ਸੌ।
ਇੰਦਰ ਧਾਲੀਵਾਲ ਵੱਲੋਂ ਸੌ ਹੈ ਤੇ ਜੇ ਖੁਸ਼ੀ ਜਫਾ ਲਾਵੇ
ਬੱਬੀ ਸ਼ੇਰਾ
ਦਾ ਲਲਕਾਰਾ।
ਮੇਲਾ ਸਮਾਪਤ ਹੈ ਕੀ।